ਤੁਸੀਂ ਵੀਡੀਓ ਨੂੰ ਸਾਰਾ ਦੇਖੋ ਜੇ, ਤੁਹਾਨੂੰ ਐਂਡ ਵਾਲੀ ਜਿਹੜੀ ਵੀਡੀਓ ਆ, ਐਂਡ ਵਾਲੀ ਜਿਹੜੀ ਸੈਟਿੰਗ ਆ, ਉਹ ਥੋੜ੍ਹੀ ਬਹੁਤ ਕੰਮ ਆਉਣ ਵਾਲੀ ਸੈਟਿੰਗ ਆ। ਅਤੇ ਮੇਰੇ ਲੱਗਦਾ 99% ਬੰਦਿਆਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੋਊਗਾ ਉਹ ਸੈਟਿੰਗ ਬਾਰੇ। ਉਹ ਸੈਟਿੰਗ ਕੀ ਆ? ਜੇਕਰ ਤੁਸੀਂ ਆਪਣੀ ਜਿਹੜੀ ਪ੍ਰੋਫਾਈਲ ਪਿਕ ਹੁੰਦੀ ਆ ਆਪਣੀ ਲੱਗੀ ਹੋਈ, ਜਿਵੇਂ ਇਹਦੇ 'ਤੇ ਆਪਣੀ DP ਲੱਗੀ ਹੁੰਦੀ ਆ, ਤੁਸੀਂ ਚਾਹੁੰਦੇ ਹੋ ਵੀ ਕਿਸੇ ਨੂੰ ਵੀ ਨਾ ਸ਼ੋਅ ਹੋਵੇ ਜਾਂ ਇੱਕ ਦੋ ਬੰਦਿਆਂ ਨੂੰ ਵੀ ਨਾ ਸ਼ੋਅ ਹੋਵੇ, ਬਾਕੀ ਸਾਰਿਆਂ ਨੂੰ ਸ਼ੋਅ ਹੋਵੇ, ਤਾਂ ਇਹ ਤੁਹਾਨੂੰ ਸੈਟਿੰਗ ਦੱਸੂਗਾ ਵੀ ਤੁਸੀਂ ਆਪਦੀ DP ਨੂੰ ਕਿਵੇਂ ਹਾਈਡ ਕਰ ਸਕਦੇ ਹੋ। ਅਤੇ ਇੱਕ ਤੁਹਾਨੂੰ ਸੈਟਿੰਗ ਦੱਸੂਗਾ ਜਿਹੜੀ ਹੈਗੀ ਆ ਵੀ ਜਿਹੜੀ ਤੁਸੀਂ ਔਨਲਾਈਨ ਵੀ ਸ਼ੋਅ ਵੀ ਨਾ ਹੋ ਗਏ ਸੀ, ਵੀ ਕਿਸੇ ਨੂੰ ਪਤਾ ਨਾ ਲੱਗੇ ਅਸੀਂ ਔਨਲਾਈਨ ਬੈਠੇ ਹਾਂ, ਉਹ ਸੈਟਿੰਗ ਦੱਸੂਗਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖੋ ਜੇ ਕਰਨਾ ਕੀ ਆ ਨਾ। ਤੁਹਾਨੂੰ ਇਹ ਵੀਡੀਓ ਸਾਰਾ ਕੁਝ ਦੱਸਾਂਗੇ। ਆਪਾਂ ਜਾਵਾਂਗੇ ਪਹਿਲਾਂ WhatsApp 'ਤੇ। WhatsApp open ਕਰਨ ਤੋਂ ਬਾਅਦ ਇੱਥੇ ਜਾਵਾਂਗੇ ਸੈਟਿੰਗ ਤੇ 3 ਡੋਟ 'ਤੇ ਕਲਿੱਕ ਕਰਨਾ। 3 ਡੋਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਸੈਟਿੰਗ 'ਚ ਜਾਣਾ। ਸੈਟਿੰਗ 'ਚ ਜਾਣ ਤੋਂ ਬਾਅਦ ਤੁਸੀਂ ਕਰਨਾ ਕੀ ਆ, ਇਹ ਚੈਟ 'ਤੇ ਜਾਣਾ। ਚੈਟ 'ਤੇ ਜਾਣ ਤੋਂ ਬਾਅਦ ਇੱਥੋਂ ਉੱਥੇ ਤੁਸੀਂ ਇਨਸਟੈਂਟ ਵੀਡੀਓ ਮੈਸੇਜ ਦਾ ਆਪਸ਼ਨ ਹੈਗਾ, ਤੁਸੀਂ ਇਹਦੇ 'ਤੇ ਕਲਿੱਕ ਕਰ ਦੇਣਾ। ਇਹਦੇ 'ਤੇ ਕਲਿੱਕ ਕਰਨ ਦਾ ਕੀ ਹੋਵੇਗਾ ਤੁਹਾਨੂੰ, ਆਪਾਂ ਨੂੰ ਬੈਕ ਚੱਲਦੇ ਹਾਂ, ਪਹਿਲਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਇੱਥੇ ਕਿਸੇ ਨੂੰ ਮੰਨ ਚੱਲੋ ਵੀ ਵੀਡੀਓ ਸੈਂਡ ਕਰਨੀ ਆ, ਉਹ ਮੈਸੇਜ ਸੈਂਡ ਕਰਨਾ। ਅੱਗੇ ਆਪਾਂ ਇਹਨੂੰ ਕਲਿੱਕ ਕਰਕੇ ਬੋਲ ਕੇ ਮੈਸੇਜ ਸੈਂਡ ਕਰਦੇ ਸੀਗੇ, ਠੀਕ ਆ। ਹੁਣ ਕੀ ਆ, ਹੁਣ ਕੀ ਸਿਸਟਮ ਉਹਦੇ ਨਾਲ ਕੀ ਹੋ ਜਾਏਗਾ, ਇਹਨੂੰ ਇੱਕ ਵਾਰੀ ਕਲਿੱਕ ਕਰਨ ਨਾਲ ਆਹ ਕੈਮਰੇ ਦੀ ਆਪਸ਼ਨ ਆ ਗਈ, ਠੀਕ ਆ। ਹੁਣ ਤੁਸੀਂ ਜਿਹੜਾ ਮੈਸੇਜ ਕਰਦੇ ਹੋ ਅੱਗੇ ਬੋਲ ਕੇ ਇਕੱਲਾ ਮੈਸੇਜ ਹੀ ਆਉਂਦਾ ਸੀ, ਹੁਣ ਤੁਸੀਂ ਆਪਣੀ ਬੋਲ ਕੇ ਵੀਡੀਓ ਵੀ ਬਣਾ ਕੇ ਭੇਜ ਸਕਦੇ ਹੋ। ਕਰਨਾ ਕੀ, ਇਹਨੂੰ ਕਲਿੱਕ ਕਰਕੇ ਰੱਖਣਾ, ਸਟਾਰਟ ਹੋ ਜਾਏਗੀ ਅਤੇ ਇਸ ਤਰ੍ਹਾਂ ਤੁਹਾਡੀ ਵੀਡੀਓ ਆਉਣ ਲੱਗ ਜਾਏਗੀ। ਤੁਸੀਂ ਬੋਲ ਕੇ ਕੁਝ ਵੀ ਸੈਂਡ ਕਰ ਸਕਦੇ ਹੋ। ਇਹ ਤੁਹਾਡੀ ਵੀਡੀਓ ਰਿਕਾਰਡ ਹੋ ਗਈ ਆ, ਤੁਸੀਂ ਕਿਸੇ ਨੂੰ ਸੈਂਡ ਕਰਨੀ ਆ ਤਾਂ ਸੈਂਡ ਕਰ ਸਕਦੇ ਹੋ। ਆਪਾਂ ਯਾਰ ਕਿਸੇ ਨੂੰ ਨਹੀਂ ਸੈਂਡ ਕਰਦੇ। ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਸੈਟਿੰਗ ਦੀ, ਵੀ ਤੁਸੀਂ ਕਿਸੇ ਸਾਹਮਣੇ ਔਨਲਾਈਨ ਵੀ ਕਿਸੇ ਨੂੰ ਸ਼ੋਅ ਨਾ ਹੋਵੇ ਵੀ ਤੁਸੀਂ ਔਨਲਾਈਨ ਬੈਠੇ ਹੋ ਨਾ, ਉਹਦੇ ਲਈ ਕੀ ਕਰਨਾ? ਉਹਦੇ ਲਈ ਬਸ ਸੇਮ ਹੀ ਆਪਸ਼ਨ ਆ, ਤੁਸੀਂ 3 ਡੋਟ 'ਤੇ ਜਾਣਾ। 3 ਡੋਟ 'ਤੇ ਜਾਣ ਤੋਂ ਬਾਅਦ ਉਹੀ ਸੈਟਿੰਗ 'ਤੇ ਆਉਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਤੁਸੀਂ ਇੱਥੇ ਪ੍ਰਾਈਵੇਸੀ 'ਤੇ ਜਾਣਾ। ਪ੍ਰਾਈਵੇਸੀ ਜਾਣ ਤੋਂ ਬਾਅਦ ਤੁਸੀਂ ਇੱਥੇ ਜਾਣਾ ਲਾਸਟ ਸੀਨ ਐਂਡ ਔਨਲਾਈਨ। ਤੁਸੀਂ ਐਵਰੀਵਨ ਕਰੋਗੇ ਤਾਂ ਸਾਰਿਆਂ ਨੂੰ ਪਤਾ ਲੱਗੇਗਾ ਵੀ ਤੁਸੀਂ ਔਨਲਾਈਨ ਬੈਠੇ ਹੋ। ਤੁਸੀਂ ਕਰਨਾ ਕਿ ਤੁਸੀਂ ਪਤਾ ਸੇਮ ਐਜ਼ ਲਾਸਟ ਸੀਨ ਇਹਦੇ 'ਤੇ ਕਲਿੱਕ ਕਰ ਦੇਣਾ। ਹੁਣ ਤੁਸੀਂ ਮੰਨ ਲਓ ਵੀ ਆਪਣੇ WhatsApp 'ਤੇ ਔਨਲਾਈਨ ਬੈਠੇ ਹੋ, ਤੁਹਾਡਾ ਸ਼ੋਅ ਨਹੀਂ ਕਰੇਗਾ ਕਿ ਤੁਸੀਂ ਔਨਲਾਈਨ ਹੋ। ਬਹੁਤ ਹੀ ਕਮਾਲ ਦੀ ਸੈਟਿੰਗ ਆ ਇਹ, ਤੁਹਾਡੇ ਕੰਮ ਵਾਲੀ ਸੈਟਿੰਗ ਆ। ਤੁਸੀਂ ਇਸ ਬਾਰੇ ਨਹੀਂ ਜਾਣਦੇ ਹੋਣਗੇ, ਕਈ ਬਹੁਤ ਉਹਨਾਂ ਨੂੰ ਕਈ ਜਾਣਦੇ ਵੀ ਹੋਣਗੇ ਮੇਰੇ ਭਰਾ, ਪਰ ਕਈ ਨਹੀਂ ਜਾਣਦੇ ਨਾ, ਉਹਨਾਂ ਵਾਸਤੇ ਬਹੁਤ ਸੈਟਿੰਗ ਆ। ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਸੈਟਿੰਗ ਦੀ। ਤੀਜੀ ਸੈਟਿੰਗ ਵੀ ਆਪਣੀ ਜਿਹੜੀ DP ਆ ਉਹ ਸਾਰਿਆਂ ਕੋਲੇ ਸ਼ੋਅ ਨਾ ਹੋਵੇ ਜਾਂ ਇੱਕ ਦੋ ਬੰਦਿਆਂ ਕੋਲੇ ਸ਼ੋਅ ਨਾ ਹੋਵੇ, ਜਾਂ ਵੀ ਕਈ ਵਾਰੀ ਹੁੰਦਾ ਯਾਰ ਮੇਰੀ ਫੋਟੋ ਵੀ ਕਿਸੇ ਕੋਲ ਨਾ ਦਿਸੇ ਨਾ। ਜੇ ਤੁਸੀਂ ਸਾਰਿਆਂ ਨੂੰ ਚਾਹੁੰਦੇ ਤਾਂ ਸਾਰਿਆਂ ਕੋਲੇ ਵੀ ਨਹੀਂ ਦਿਸੇਗੀ, ਅਤੇ ਜੇ ਤੁਸੀਂ ਇੱਕ ਦੋ ਪਰਸਨ ਬਾਰੇ ਵੀ ਹਾਈਡ ਕਰਨੀ ਹੈ ਤਾਂ ਉਹਦੇ ਲਈ ਵੀ ਹੋ ਜਾਏਗੀ। ਉਹਦੇ ਲਈ ਵੀ ਕੀ ਕਰਨਾ, ਤੁਸੀਂ ਇੱਥੇ ਕਲਿੱਕ ਕਰਨਾ ਥ੍ਰੀ ਡੋਟ 'ਤੇ। ਥ੍ਰੀ ਡੋਟ 'ਤੇ ਕਲਿੱਕ ਕਰਨ ਤੋਂ ਬਾਅਦ ਉਹਦੀ ਤੁਸੀਂ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਤੁਸੀਂ ਪ੍ਰਾਈਵੇਸੀ 'ਤੇ ਜਾਣਾ। ਪ੍ਰਾਈਵੇਸੀ ਜਾਣ ਤੋਂ ਬਾਅਦ ਇਹ ਤੁਹਾਡੇ ਕੋਲ ਬਹੁਤ ਸਾਰੇ ਆਪਸ਼ਨ ਖੁੱਲ੍ਹ ਜਾਣਗੇ। ਤੁਸੀਂ ਇੱਥੇ ਕਰਨਾ ਕਿ ਤੁਸੀਂ ਜਾਣਾ ਇੱਥੇ ਪ੍ਰੋਫਾਈਲ ਫੋਟੋ। ਪ੍ਰੋਫਾਈਲ ਫੋਟੋ ਜਾਣ ਤੋਂ ਬਾਅਦ ਐਵਰੀਵਨ ਮਾਈ ਕੰਟੈਕਟ ਆ ਉਹਦੀ, ਸੋਰੀ, ਇਹਦੇ 'ਤੇ ਕਲਿੱਕ ਕਰਨਾ ਹੈਗਾ ਤੁਸੀਂ ਮਾਈ ਕੰਟੈਕਟ ਐਕਸਪੈਕਟ 'ਤੇ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਹੁਣ ਤੁਹਾਡੇ ਕੋਲ ਸਾਰੇ ਉਹ ਨਾਮ ਜਿਹੜੇ ਤੁਹਾਡੇ WhatsApp ਦੇ ਵਿੱਚ ਐਡ ਨੇ, ਉਹ ਸਾਰੇ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣਗੇ। ਹੁਣ ਮੰਨ ਲਓ ਵੀ ਮੈਂ ਕੋਈ ਵੀ ਬੰਦਾ ਜਾਂ ਮੰਨ ਲਓ ਵੀ ਇਹਨਾਂ ਤੋਂ ਸਿਲੈਕਟ ਕਰ ਲੈਂਦੇ ਹਾਂ, ਅਸੀਂ ਇਸ ਤਰ੍ਹਾਂ ਕਰਨੇ, ਇੱਥੇ ਕਲਿੱਕ ਕਰਤਾ। ਹੁਣ ਇਹਨਾਂ ਕੋਲੇ ਮੇਰੀ DP show ਨਹੀਂ ਹੋਵੇਗੀ, ਬਾਕੀ ਸਾਰਿਆਂ ਕੋਲੇ ਹੋਵੇਗੀ। ਤੁਸੀਂ ਸਾਰਿਆਂ ਨੂੰ ਵੀ ਇਸ ਤਰ੍ਹਾਂ ਟਿੱਕ ਲਾ ਕੇ ਕਰ ਸਕਦੇ ਹੋ ਵੀ ਤੁਹਾਡੀ DP ਕਿਸੇ ਕੋਲੇ ਸ਼ੋਅ ਨਾ ਹੋਵੇ। ਠੀਕ ਆ, ਤੁਸੀਂ ਇੱਕ ਨੂੰ ਵੀ ਕਰ ਸਕਦੇ ਹੋ, ਦੋਵਾਂ ਨੂੰ ਵੀ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਾਰਿਆਂ ਨੂੰ ਹੀ ਕਰ ਸਕਦੇ ਹੋ ਕਿ ਸਾਡੇ DP ਕਿਸੇ ਕੋਲੇ ਸ਼ੋਅ ਨਾ ਹੋਵੇ। ਇਹ ਸੈਟਿੰਗ ਤੁਹਾਨੂੰ ਕਿਵੇਂ ਦੀ ਲੱਗੀ ਬਈ ਬਣ ਕੇ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਾੜੀ ਲੱਗੇ ਤਾਂ ਵੀ ਦੱਸ ਦਿਆ ਕਰੋ ਬਈ ਵੀ ਨਹੀਂ ਵਧੀਆ ਲੱਗੀ ਹੈ ਨਾ, ਜਾਂ ਸਾਨੂੰ ਪਤਾ ਸੀਗਾ ਜਾਂ ਸਾਨੂੰ ਪਹਿਲਾਂ ਪਤਾ ਸੀਗਾ ਇਸ ਵੀਡੀਓ ਸੈਟਿੰਗਾਂ ਬਾਰੇ। ਤਾਂ ਮੈਂ ਉਹਨਾਂ ਲਈ ਬਣਾਈ ਹੈ ਜਿਨ੍ਹਾਂ ਨੂੰ ਹਜੇ ਤੱਕ ਇਹਨਾਂ ਸੈਟਿੰਗਾਂ ਬਾਰੇ ਨਹੀਂ ਪਤਾ ਸੀਗਾ। ਇਹ ਸੈਟਿੰਗਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ ਯਾਰ। ਸ਼ੇਅਰ ਕਰਨਾ ਕੀ ਹੁੰਦਾ ਕਿ ਵੀਡੀਓ ਸਾਰਿਆਂ ਤੱਕ ਪਹੁੰਚ ਜਾਂਦੀ ਆ ਅਤੇ ਚੱਲ ਕਿਸੇ ਦੇ ਕੰਮ ਆ ਜਾਂਦੀ ਹੈ ਨਾ।